ਸ਼ੈਂਪੂ ਪਹਿਲਾਂ ਤਾਂ ਇਹ ਦੱਸੋ,
ਚੀਕੂ ਲੈਣਾ।
ਚੀਕੂ ਖਾਣਾ ਹੈ? ਆ ਜਾ, ਆਪਾਂ ਚੀਕੂ ਤੋੜ ਲੈਂਦੇ ਆ। ਨਹੀਂ, ਆ ਜਾਓ, ਇੱਧਰ ਦੀ ਆਓ। ਲਓ ਜੀ, ਤੁਹਾਨੂੰ ਅਸੀਂ ਚੂ
ਕੰਡੇ ਨਾ ਵਿਚਾਲੀ ਬੇਰੀ ਦੇ ਇੱਧਰ ਨਹੀਂ ਲੰਘਦਾ, ਕਿੱਧਰ ਗਈ?
ਨਹੀਂ, ਮੈਂ ਵੇਖਦੀ ਸੀ ਕੋਈ ਪੱਕਿਆ ਹੋਇਆ।
ਆਹੋ, ਆ ਦੇ ਇੱਧਰ ਦੀ ਵਿਹਲਾ।
ਆਹ ਦੇਖੋ, ਭਰਿਆ ਪਿਆ ਚੀਕੂ ਦਾ ਬੂਟਾ ਆਪਣਾ।
ਨਾ ਨਾ, ਉਹ ਪਰਾਲੀ ਖਿਲਾਰੀ ਆ ਵੀ ਡੱਕੇ ਨਾ ਪਰ ਕਾ ਕੰਡੇ ਨੇ ਆਉਂਦੇ ਪੱਕੇ ਹੀ ਨਹੀਂ।
ਨਾ ਪੁੱਤ, ਇਹ ਤੋੜਨਾ ਤੋੜਦੀ ਆ ਪਹਿਲਾਂ ਤੋੜਤਾ ਤੂੰ ਤਾਂ ਪੁੱਤ।
ਸਭ ਨੌ। ਛੋਟੇ ਛੋਟੇ ਬੇਬੀ।
ਇਹ ਚੀਕੂ ਐ ਨਹੀਂ ਖਾਣਾ ਪੁੱਤ, ਪਹਿਲਾਂ ਇਹ ਚੀਕੂ ਲਈ ਲੱਗੇ ਹੋਏ ਆਪਣੇ, ਬਹੁਤ ਜ਼ਿਆਦਾ ਭਰਿਆ ਹੋਇਆ ਬੂਟਾ ਸਾਰਾ। ਪਕਾਉਣ ਦਾ ਤਰੀਕਾ ਤੁਹਾਨੂੰ ਦੱਸਾਂਗੇ। ਹੋਰ ਚੀਜ਼ ਦਿਖਾਉਂਦੇ ਹਾਂ, ਅੰਗੂਰ ਦੇਖੋ, ਲੱਬੇ ਵਾਲ ਦੇਖੋ, ਸਾਡੇ ਭਰੀ ਵੀ ਘਰੇ। ਆਪਣੇ ਘਰ ਵਿੱਚ ਸਾਰੇ ਤਰ੍ਹਾਂ ਦੇ ਫਰੂਟ ਲੱਗੇ ਹੋਏ ਨੇ ਤੇ ਕੋਈ ਰੇਹ ਸਪਰੇਅ ਨਹੀਂ। ਚਾਕੂ ਬਹੁਤ ਜਲਦੀ ਤਿਆਰ ਹੋਣ ਵਾਲੇ ਆ ਇਹ। ਬੱਚੇ ਸਾਡੇ ਘਰੇ ਆਉਣ ਲੱਗ ਗਏ ਵੀ ਕਦੋਂ ਲੱਗਣੇ ਤੁਹਾਡੇ ਫਰੂਟ, ਕਦੋਂ ਲੱਗਣੀ ਆ, ਕਦੋਂ ਲੱਗਣੇ ਆ ਅੰਗੂਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੀ ਆਪਣੇ ਘਰੇ ਇਹ ਚੀਜ਼ਾਂ ਲਾ ਸਕਦੇ ਹੋ, ਸਾਥੋਂ ਬੀਜ ਲੈਣ ਲਈ ਸੰਪਰਕ ਕਰ ਸਕਦੇ ਹੋ। ਕਿਸੇ ਚੀਜ਼ ਦਾ ਕੁਝ ਪੁੱਛਣਾ ਹੋਵੇ, ਕਮੈਂਟ ਕਰਕੇ ਪੁੱਛ ਸਕਦੇ ਹੋ ਵੀ ਕਿਵੇਂ ਤਿਆਰ ਕੀਤੇ ਜਾਂਦੇ, ਕਿਹੜੀ ਚੀਜ਼ ਕਿਵੇਂ ਲੱਗਦੀ ਹੈ। ਤੇ ਆਹ ਜ਼ਰੂਰ ਦੱਸਣਾ ਤੁਸੀਂ ਕੀ ਲੱਗੇ ਹੋਏ। ਇਹ ਵੀ ਬੂਟਾ ਤੁਹਾਨੂੰ ਦੱਸਾਂਗੇ ਕਾਹਦਾ ਬਾਅਦ ਚ। ਤੁਹਾਡਾ ਦਿਮਾਗ ਵੀ ਦੇਖ ਰਹੀ ਹੈ ਤੁਸੀਂ ਪਿੰਡਾਂ ਵਾਲੇ ਹੋ ਤਾਂ ਪਤਾ ਹੀ ਹੋਣਾ ਚਾਹੀਦਾ ਵੈਸੇ। ਕਿੱਦਾਂ ਲਓ ਜੀ, ਸਾਡਾ ਡੌਗੀ ਨਾਂ ਰੱਖਿਆ ਤਾਂ ਸੀ ਐਡੀ। ਚਾਚਾ ਜੀ ਸਾਡੇ ਪਾਣੀ ਚਾਰ ਰਹੇ ਮੱਝਾਂ ਨੂੰ। ਆਹ ਲਓ ਜੀ, ਅੰਜੀਰਾਂ ਦਾ ਬੂਟਾ ਦੇਖੋ। ਅੰਜੀਰ ਖਾਓ ਜਿੰਨੇ ਮਰਜ਼ੀ।
ਉਹ ਅੰਗੂਰਾਂ ਦੀ ਮੂਵੀ ਬਣਾਓ ਅੰਦਰ ਬਣਾਉਣੀ ਆ।
ਲਓ ਜੀ, ਅੰਜੀਰ ਲੱਗੇ ਹੋਏ ਆ। ਲੈ ਇਹਦੇ ਵਿੱਚ ਚਿੜੀਆਂ ਦਿਖਾਵਾਂ ਤੁਹਾਨੂੰ, ਚਿੜੀਆਂ ਨੇ ਵੀ ਆਲ੍ਹਣਾ ਪਾਇਆ ਹੋਇਆ ਵਿੱਚ। ਵਾਹ ਜੀ ਵਾਹ, ਛੋਟੀਆਂ ਜਿਹੀਆਂ ਚਿੜੀਆਂ, ਕਿੰਨਾ ਵਧੀਆ, ਵਾਹ ਯਾਰ, ਕੀ ਬਾਤ ਹੈ। ਲਓ ਜੀ, ਹਰ ਤਰ੍ਹਾਂ ਦੇ ਬੂਟੇ ਤਿਆਰ ਹੈ ਯਾਰ। ਪਸ਼ੂਆਂ ਵਾਲਾ ਬੜਾ ਦੇਖੋ। ਲੈ ਇੱਧਰ ਨਿੰਬੂ।
ਆ ਬੈਲ ਮੇਰੇ ਤਾਂ ਦੋ ਤਿੰਨ ਹੀ ਆ, ਹੁਣ ਗਾਂਹ ਲੱਗਣੀ।
ਨਿੰਬੂ ਚੱਕੋ ਜਿੰਨੇ ਮਰਜ਼ੀ।